ਆਤਮ ਬਾਦ ਮੁਤਾਬਕ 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 ਛੱਡ ਦੇ ਛੱਡ ਦੇ ਛੱਡ ਦੋ ਛੱਡ ਦੋ ਨੀਚੇ ਗੇਰ ਦੋ ਮੁਤਾਬਕ ਮੁਤਾਬਕ ਆਤਮ ਬਾਦ ਮੁਤਾਬਕ ਪਹਿਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਟਿਆਲੇ ਤੋਂ ਸਿਮਰਨ ਮਹੰਤ ਪਟਿਆਲਾ ਸੋ ਪੂਰੇ ਹਿੰਦੁਸਤਾਨ ਨੂੰ ਪਤਾ ਹੈ ਕਿ ਜੋ ਇਹ ਪਾਕਿਸਤਾਨ ਵੱਲੋਂ ਕਹੀ ਜਾ ਰਹੀ ਹੈ ਕਿ ਇਹ ਜੋ ਟੈਰਰਿਸਟ ਵੱਲੋਂ ਇਹ ਹਮਲਾ ਪਹਿਲਗਾਮ ਦੇ ਵਿੱਚ ਹੋਇਆ ਇਹ ਜਿੰਨੀ ਵੀ ਆਪਾਂ ਕਹੀ ਓਨੀ ਜ਼ਿਆਦਾ ਨਿੰਦਨਯੋਗ ਗੱਲ ਹੈ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਅਜਿਹਾ ਲੋਕ ਨਹੀਂ ਹੈ ਕਿ ਜਿਨ੍ਹਾਂ ਨੂੰ ਨਾ ਹਮਦਰਦੀ ਹੋਵੇ ਕਿ ਜਿਹੜੇ ਲੋਕਾਂ ਨਾਲ ਜਿਹੜੇ ਪਰਿਵਾਰਾਂ ਨਾਲ ਇਹ ਦੁਰਦਸ਼ਾ ਹੋਈ ਹੈ ਤਾਂ ਉਹ ਪਰਿਵਾਰਾਂ ਦਾ ਅੱਜ ਇੰਨਾ ਦੁੱਖ ਮਨਾਇਆ ਜਾ ਰਿਹਾ ਹੈ ਬਹੁਤ ਘਟੀਆਂ ਨਿੰਦਨਯੋਗ ਕੰਮ ਇਹਨਾਂ ਟੈਰਰਿਸਟਾਂ ਨੇ ਕਰਿਆ ਹੈ ਬਹੁਤ ਗਲਤ ਗੱਲ ਹੈ ਔਰ ਇਸ ਚੀਜ਼ ਦਾ ਸਾਡਾ ਕਿੰਨਰ ਸਮਾਜ ਵੀ ਵੱਧ ਚੜ ਕੇ ਇਸ ਚੀਜ਼ ਦਾ ਖੰਡਨ ਕਰ ਰਿਹਾ ਹੈ ਔਰ ਅਸੀਂ ਸਰਕਾਰਾਂ ਨੂੰ ਹੱਥ ਬੇਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਟੈਰਰਿਸਟ ਫੜ ਰਿਹਾ ਇਹਨੂੰ ਨਕੇਲ ਪਾਈ ਜਾਣੀ ਚਾਹੀਦੀ ਹੈ ਔਰ ਜਿਹੜੇ ਪਰਿਵਾਰਾਂ ਨਾਲ ਇਹਨਾਂ ਧੱਕਾ ਹੋਇਆ ਹੈ ਉਹ ਪਰਿਵਾਰਾਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ ਔਰ ਇਹ ਬੜੀ ਘਟੀਆ ਗੱਲ ਇਹਨਾਂ ਨੇ ਕੀਤੀ ਹੈ ਔਰ ਮੈਂ ਇਹ ਚਾਹਨੀ ਹੈ ਕਿ ਇਟ ਦਾ ਜਵਾਬ ਪੱਥਰ ਨਾਲ ਇਹਨਾਂ ਨੂੰ ਮਿਲਣਾ ਚਾਹੀਦਾ ਹੈ ਔਰ ਜਿਹੜੇ ਸਾਡੇ ਸਰਹੱਦਾਂ ਦੇ ਉੱਤੇ ਜਿਹੜੇ ਇਹ ਲੋਕ ਖੜੇ ਨੇ ਸਾਡੇ ਆਪਣੇ ਮਿਲਟਰੀ ਵਾਲੇ ਜਿੰਨੀ ਵੀ ਪ੍ਰਸ਼ਾਸਨ ਸਾਡਾ ਖੜਾ ਹੈ ਔਰ ਜਿੰਨੀ ਵੀ ਸਾਡੀ ਇੰਟੈਲੀਜੈਂਸੀ ਹੈ ਹਰ ਤਰ੍ਹਾਂ ਦੇ ਡਿਪਾਰਟਮੈਂਟ ਜਿਹੜਾ ਹੈ ਅਗਰ ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਨੀਚ ਕੰਮ ਕਰਨਾ ਸੀ ਨਾ ਮਰਦੇ ਇਨਸਾਨਾਂ ਨੇ ਕਿਸੇ ਸੂਰ ਖਾ ਕੇ ਪੈਦਾ ਕਰੇ ਹੋਏ ਇਹਨਾਂ ਇਨਸਾਨਾਂ ਲਈ ਮੈਂ ਇਹ ਗੱਲ ਕਹਿ ਰਹੀ ਹਾਂ ਸਿਮਰ ਹਮੰਤ ਪਟਿਆਲਾ ਕਿ ਅਗਰ ਇਹਨਾਂ ਨੇ ਇਹ ਐਨਾ ਨਿੰਦਣਯੋਗ ਘਟਿਆ ਨਾ ਮਰਦਾਂ ਵਾਲਾ ਕੰਮ ਕਰਨਾ ਸੀ ਤਾਂ ਇੱਕ ਵਾਰ ਇਹ ਦੱਸ ਕੇ ਉੱਥੇ ਸ਼ਾਮਲ ਹੁੰਦੇ ਇੱਕ ਵਾਰ ਇਹ ਦੱਸ ਕੇ ਆਂਦੇ ਇਹਨਾਂ ਨੇ ਪਿੱਠ ਪਿੱਛੋਂ ਵਾਰ ਕਰਿਆ ਅਸੀਂ ਉਸ ਪੰਜਾਬ ਦੀ ਧਰਤੀ ਤੋਂ ਪਟਿਆਲਾ ਤੋਂ ਗੱਲ ਕਰਦੇ ਪਏ ਆ ਜਿੱਥੋਂ ਪਟਿਆਲ ਜਿੱਥੋਂ ਸਾਡੇ ਪਿੱਛੇ ਅਗਰ ਅਸੀਂ ਨੀਂਗਾ ਮਾਰੀਏ ਸਾਡੇ ਇਤਿਹਾਸ ਵੱਲ ਕਦੇ ਸਾਡੇ ਬਜ਼ੁਰਗਾਂ ਨੇ ਕਦੇ ਸਾਡੇ ਗੁਰੂ ਪੀਰਾਂ ਨੇ ਪਿੱਠ ਪਿੱਛੋਂ ਵਾਰ ਨਹੀਂ ਕਰਿਆ ਇਹ ਲੋਕ ਡਿਵਾਈਡੈਂਟ ਰੂਲ ਦੀ ਪਾਲਿਸੀ ਅਪਣਾ ਕੇ ਇਹ ਸੋਚਦੇ ਨੇ ਕਿ ਹਿੰਦੁਸਤਾਨ ਦੇ ਵਿੱਚ ਅਸੀਂ ਜਾਤੀ ਜਾਤੀ ਨਿਰਪੱਖ ਜਾਤੀਵਾਦੀ ਦੀ ਗੱਲ ਕਰਕੇ ਅਸੀਂ ਕਿ ਅਸੀਂ ਆਪਸ ਦੇ ਵਿੱਚ ਇਹਨਾਂ ਨੂੰ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਲੜਾ ਦਾਂਗੇ ਪਰੇ ਸਰਾਸਰ ਬੜੀ ਗਲਤ ਗੱਲ ਹੈ ਸੋ ਅਸੀਂ ਇਹ ਚਾਹਨੇ ਆ ਕਿ ਇਹ ਜਿਹੜਾ ਵੀ ਦੇਖੋ ਹਿੰਦੁਸਤਾਨ ਦੇ ਵਿੱਚ ਬੜਾ ਇੱਕ ਕੋਆਰਡੀਨੇਸ਼ਨ ਹੈ ਮੁਸਲਮਾਨ ਭਾਈਚਾਰੇ ਨਾਲ ਵੀ ਹਰ ਤਰ੍ਹਾਂ ਦੇ ਲੋਕ ਹਿੰਦੁਸਤਾਨ ਚ ਰਹਿੰਦੇ ਨੇ ਮੇਰੀ ਐਨੀ ਉਮਰ ਹੋ ਗਈ ਹੈ ਅਸੀਂ ਅੱਜ ਤੱਕ ਨਹੀਂ ਦੇਖਿਆ ਵੀ ਕਿਸੇ ਮੁਸਲਮਾਨ ਨੇ ਸਿੱਖ ਦੀ ਆ ਹਿੰਦੂ ਦੀ ਲਤ ਵੜਦੀ ਆ ਕਿਸੇ ਨੇ ਹਿੰਦ ਸਿੱਖ ਨੇ ਹਿੰਦੂ ਦੀ ਆ ਮੁਸਲਮਾਨ ਦੀ ਲਤ ਵੜ ਦਿੱਤੀ ਬੜਾ ਪਿਆਰਾ ਕੋਆਰਡੀਨੇਸ਼ਨ ਹੈ ਸਾਡਾ ਇਹ ਜਿਹੜੀ ਇਕੁਐਲਿਟੀ ਨੂੰ ਇਹ ਡੈਮੋਕ੍ਰੇਸੀ ਦੇਸ਼ ਦੇ ਵਿੱਚ ਸਾਡੀ ਕੁਆਲਿਟੀ ਨੂੰ ਤੇ ਇਕਨੋਮੀ ਹਾਲਤ ਜਿਹੜੀ ਉੱਥੇ ਦੀ ਸ਼ਿਰੀ ਨਗਰ ਦੀ ਹੈ ਇਹ ਬਸ ਅੱਖਾਂ ਦੇ ਵਿੱਚ ਰੜਕਦੇ ਇਹ ਉਸ ਚੀਜ਼ ਨੂੰ ਖਰਾਬ ਕਰਨਾ ਚਾਹੁੰਦੇ ਨੇ ਜਿਹੜੀ ਸਦਾ ਸਾਰ ਗਲਤ ਗੱਲ ਉਹ ਸੀ ਜਿਵੇਂ ਖਾਸ ਤੌਰ ਤੇ ਬੜੇ ਕਠਿਨ ਸ਼ਬਦਾਂ ਦੇ ਨਾਲ ਨਿਕੇਦੀ ਕਰਦੀਆਂ ਬਹੁਤ ਗਲਤ ਗੱਲ ਹੈ ਬੜੀ ਨਿੰਦਨਯੋਗ ਗੱਲ ਹੈ ਔਰ ਹਿੰਦੁਸਤਾਨ ਦੀ ਗੱਲ ਕਰੀਏ ਹਿੰਦੁਸਤਾਨ ਤਾਂ ਜਿੰਦਾਬਾਦ ਸੀ ਔਰ ਜਿੰਦਾਬਾਦ ਹੈ ਅਰ ਜਿੰਦਾਬਾਦ ਰਹੇਗਾ ਸਰਬਿੰਨ ਸਾਫ ਮੇਨ ਇਹ ਦੋਨੋਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਨਾਲ ਇਸ ਤਰੀਕੇ ਨਾਲ ਠਕਾ ਹੋਇਆ ਹੈ ਜਿਨ੍ਹਾਂ ਦੇ ਪਰਿਵਾਰਾਂ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ ਮੇਰਾ ਪੂਰਾ ਕਿਨਰ ਸਮਾਜ ਔਰ ਸਿਮਰਨ ਮਹੰਤ ਪਟਿਆਲਾ ਉਹਨਾਂ ਪਰਿਵਾਰਾਂ ਦੇ ਨਾਲ ਹੈ ਔਰ ਸਮਾ ਆਪਣਾ ਪੂਰੇ ਦੇਸ਼ ਦੇ ਵਾਸਤੇ ਸਰਕਾਰ ਨੂੰ ਮੋਦੀ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹਨੀ ਹੈ ਆਪ ਜੀ ਦੇ ਮੀਡੀਆ ਦੇ ਮਾਧਿਅਮ ਦੇ ਅਨੁਸਾਰ ਕਿ ਅਗਰ ਮੋਦੀ ਸਰਕਾਰ ਨੂੰ ਦੇਸ਼ ਦੇ ਲਈ ਕਿਤੇ ਸਾਡੀ ਜਰੂਰਤ ਪਵੇ ਸਭ ਤੋਂ ਪਹਿਲਾਂ ਸਿਮਰਨ ਮਹੰਤ ਹਾਜ਼ਰ ਹੋਏਗੀ ਜੀ ਘਟਿਆ ਜਿਹੜਾ ਦੇਸ਼ ਦੇ ਵਿੱਚ ਇਹਨਾਂ ਨੇ ਇਹ ਕਾਲੀ ਕਰਤੋਤ ਕੀਤੀ ਹੈ ਇਹ ਐਡਾ ਸੋਗ ਪਾਇਆ ਹੋਇਆ ਹੈ ਇਹ ਬਹੁਤ ਦੁੱਖ ਦੀ ਗੱਲ ਹੈ ਸੋ ਮੈਂ ਹਰੇਕ ਇਨਸਾਨ ਨੂੰ ਪੰਜਾਬ ਦੀ ਨੌਜਵਾਨ ਪੀੜੀ ਨੂੰ ਵੀ ਇਹੀ ਬੇਨਤੀ ਕਰਨਾ ਚਾਹਨੀ ਹੈ ਤਾਂ ਕਿ ਨਸ਼ਿਆਂ ਨੂੰ ਛੱਡ ਕੇ ਆਪਣੀ ਮੈਂਟਲੀ ਜਿਹੜੀ ਕੰਡੀਸ਼ਨ ਹੈ ਉਹਨੂੰ ਇੰਨਾ ਕੁ ਪ੍ਰਿਪੇਅਰ ਕਰੋ ਔਰ ਤੁਸੀਂ ਆਪਣਾ ਹਰ ਹਰ ਟਾਈਮ ਪਹਾਰੀ ਹਮਲੇ ਦੇ ਲਈ ਲੜਨ ਦੇ ਲਈ ਅਸੀਂ ਤਿਆਰ ਰਹੀਏ